ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਰਬੀ ਤੇ ਬੈਂਗਣ ਦੀ ਮਸਾਲੇਦਾਰ ਸਬਜ਼ੀ। ਤੇ ਜਿਨ੍ਹਾਂ ਦੇ ਘਰ ਅਰਬੀ ਤੇ ਬੈਂਗਣ ਦੀ ਸਬਜ਼ੀ ਨਹੀਂ ਪਸੰਦ ਕੀਤੀ ਜਾਂਦੀ ਜਾਂ ਜਿਨ੍ਹਾਂ ਦੇ ਬੱਚੇ ਨਹੀਂ ਖਾਂਦੇ ਅਰਬੀ ਬੈਂਗਣ ਦੀ ਸਬਜ਼ੀ, ਇੱਕ ਵਾਰੀ ਇਸ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ। ਮੈਂ ਗਰੰਟੀ ਲੈਂਦੀ ਹਾਂ ਕਿ ਸਾਰੇ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਹਾਲੇ ਤੱਕ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਲਵਾਂਗੇ ਅਰਬੀ। ਅਰਬੀ ਇੱਥੇ ਮੈਂ ਲਈ ਹੈ 400 ਗ੍ਰਾਮ ਦੇ ਕਰੀਬ ਤੇ 250 ਗ੍ਰਾਮ ਆਪਾਂ ਬੈਂਗਣ ਲੈਣੇ ਨੇ। ਅਰਬੀ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਕੱਟ ਕੇ ਅੱਧੇ ਘੰਟੇ ਵਾਸਤੇ ਨਮਕ ਲਗਾ ਕੇ ਰੱਖ ਦਿੱਤਾ ਸੀ ਮੈਂ। ਉਸ ਤੋਂ ਬਾਅਦ ਚ 5-6 ਵਾਰੀ ਮਲ ਮਲ ਕੇ ਚੰਗੀ ਤਰ੍ਹਾਂ ਅਰਬੀ ਨੂੰ ਮੈਂ ਧੋ ਲਿਆ ਆ। ਤੇ ਇਹ ਹੈਗੇ ਜੇ ਬੈਂਗਣ, ਲੰਬੇ ਵਾਲੇ ਬੈਂਗਣ ਲਏ ਨੇ ਤੇ 250 ਗ੍ਰਾਮ ਦੇ ਕਰੀਬ ਇਹ ਬੈਂਗਣ ਨੇ। ਸਭ ਤੋਂ ਪਹਿਲਾਂ ਅਸੀਂ ਅਰਬੀ ਨੂੰ ਫਰਾਈ ਕਰਨਾ ਆ। ਉਹਦੇ ਵਾਸਤੇ ਲਵਾਂਗੇ 1.5 ਚਮਚ ਤੇਲ। ਜ਼ਿਆਦਾ ਤੇਲ ਨਹੀਂ ਲੈਣਾ, ਥੋੜੇ ਤੇਲ ਵਿੱਚ ਹੀ ਆਪਾਂ ਅਰਬੀ ਨੂੰ ਭੁੰਨ ਲੈਣਾ ਆ। ਤੇਲ ਗਰਮ ਹੋਣ ਤੇ ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ ਅਰਬੀ। ਤੇ ਤੇਲ ਇੱਥੇ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਮੇਰੇ ਘਰ ਵਿੱਚ ਜ਼ਿਆਦਾ ਸਰੋਂ ਦਾ ਤੇਲ ਹੀ ਯੂਜ਼ ਹੁੰਦਾ ਆ, ਇਸ ਲਈ ਮੈਂ ਸਰੋਂ ਦਾ ਤੇਲ ਯੂਜ਼ ਕੀਤਾ ਆ। ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ। ਇਹਨੂੰ ਮਿਕਸ ਕਰ ਲਾਂਗੇ। ਨਮਕ ਅਸੀਂ ਇਹਦੇ ਵਿੱਚ ਅਜੇ ਨਹੀਂ ਪਾਉਣਾ ਕਿਉਂਕਿ ਅਸੀਂ ਅਰਬੀ ਨੂੰ ਨਮਕ ਲਗਾ ਕੇ ਰੱਖਿਆ ਸੀ। ਇਹਦੇ ਵਿੱਚ ਨਮਕ ਰਚ ਜਾਂਦਾ ਆ, ਇਸ ਲਈ ਅਜੇ ਅਸੀਂ ਨਮਕ ਨਹੀਂ ਪਾਉਣਾ ਇਹਦੇ ਵਿੱਚ। ਇਹਨੂੰ ਅਸੀਂ 5-7 ਮਿੰਟ ਲਈ ਢੱਕ ਕੇ ਪਕਾਵਾਂਗੇ, ਜਿਹਦੇ ਨਾਲ ਅਰਬੀ ਸੌਫਟ ਵੀ ਹੋ ਜਾਏਗੀ ਤੇ ਇਹਦੇ ਵਿੱਚ ਇੱਕ ਲੇਸ ਹੁੰਦੀ ਹੈ, ਉਹ ਵੀ ਮਰ ਜਾਏਗੀ। ਉਨੀ ਦੇਰ ਅਸੀਂ ਬੈਂਗਣ ਕੱਟ ਲੈਂਦੇ ਆ। ਤੇ ਬੈਂਗਣਾਂ ਨੂੰ ਅਸੀਂ ਪਾਣੀ ਵਿੱਚ ਹੀ ਕੱਟਣਾ ਆ। ਲੰਬੇ ਬੈਂਗਣ ਨੇ, ਇਸ ਲਈ ਅਸੀਂ 2-3 ਹਿੱਸੇ ਕਰਾਂਗੇ ਬੈਂਗਣ ਦੇ ਤੇ ਉਸ ਹਿਸਾਬ ਨਾਲ ਅਸੀਂ ਇਹਨਾਂ ਨੂੰ ਕੱਟਾਂਗੇ। ਇਹ ਦੇਖੋ, ਬੈਂਗਣ ਦੇ 2-3 ਹਿੱਸੇ ਕਰਕੇ ਉਹਨੂੰ ਅਸੀਂ ਬਰੀਕ ਬਰੀਕ ਕੱਟ ਲਾਂਗੇ, ਮਤਲਬ ਲੰਬੇ ਰੁੱਖ ਅਸੀਂ ਕੱਟਣਾ ਆ। ਤੇ ਬੈਂਗਣ ਮੋਟਾ ਹੋਏਗਾ ਤੇ 4 ਪੀਸ ਕਰਾਂਗੇ, ਨਹੀਂ ਤਾਂ 2-2 ਪੀਸ ਕਰਕੇ ਕੱਟੀ ਜਾਵਾਂਗੇ। ਇੱਥੇ ਤੁਸੀਂ ਰੇਸ਼ੋ ਦਾ ਧਿਆਨ ਰੱਖਣਾ ਆ, ਮਤਲਬ ਜਿੰਨੀ ਅਰਬੀ ਲੈਣੀ ਹੈ ਬੈਂਗਣ ਉਹਦੇ ਨਾਲੋਂ ਥੋੜੇ ਜਿਹੇ ਘੱਟ ਹੋਣੇ ਚਾਹੀਦੇ ਨੇ, ਬਰਾਬਰ ਦੀਆਂ ਦੋਨੋਂ ਚੀਜ਼ਾਂ ਨਹੀਂ ਲੈਣੀਆਂ। ਇੱਥੇ ਅਸੀਂ ਸਾਰੇ ਬੈਂਗਣਾਂ ਨੂੰ ਕੱਟ ਕੇ ਰੱਖ ਲਿਆ ਆ। ਪਾਣੀ ਵਿੱਚ ਪਾ ਕੇ ਰੱਖਾਂਗੇ। ਪਾਣੀ ਵਿੱਚ ਇਸ ਲਈ ਪਾਇਆ ਆ ਤਾਂ ਕਿ ਬੈਂਗਣ ਬਣਾਉਣ ਤੱਕ ਕਾਲੇ ਨਾ ਹੋ ਜਾਣ। ਹੁਣ ਅਰਬੀ ਨੂੰ ਦੇਖ ਲੈਂਦੇ ਆ। ਦੇਖੋ, ਅਰਬੀ ਇੱਥੇ ਬਿਲਕੁਲ ਬਣ ਕੇ ਤਿਆਰ ਹੈ, ਭੁੱਜ ਗਈ ਹੈ ਚੰਗੀ ਤਰ੍ਹਾਂ। ਤੇ ਸਾਰੀ ਅਰਬੀ ਨੂੰ ਇਦਾਂ ਹਿਲਾਉਂਦੇ ਹੋਏ ਅਸੀਂ ਇਹਨੂੰ ਹੁਣ ਬਾਹਰ ਕੱਢ ਲਾਂਗੇ।
ਹੁਣ ਉਸੇ ਕੜਾਈ ਵਿੱਚ ਇੱਕ ਵੱਡਾ ਚਮਚ ਤੇਲ ਹੋਰ ਪਾਵਾਂਗੇ ਤੇ ਇਹਦੇ ਵਿੱਚ ਹੁਣ ਪਾ ਦਾਂਗੇ ਅਸੀਂ ਬੈਂਗਣ। ਬੈਂਗਣ ਬਹੁਤ ਜਲਦੀ ਫਰਾਈ ਹੋ ਜਾਂਦੇ ਨੇ, 2-3 ਮਿੰਟ ਹੀ ਲੱਗਣੇ ਨੇ ਤੇ ਬੈਂਗਣ ਫਰਾਈ ਹੋ ਕੇ ਤਿਆਰ ਹੋ ਜਾਣਗੇ। ਬੈਂਗਣਾਂ ਦੇ ਹਿਸਾਬ ਨਾਲ ਨਮਕ ਪਾਵਾਂਗੇ। ਅੱਧਾ ਕੁ ਚਮਚ ਇੱਥੇ ਨਮਕ ਪਾਇਆ ਆ ਤੇ ਚਮਚ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ ਤਾਂ ਕਿ ਇੱਕ ਕਲਰ ਥੋੜਾ ਵਧੀਆ ਜਿਹਾ ਆ ਜਾਵੇ ਬੈਂਗਣਾਂ ਨੂੰ ਫਰਾਈ ਹੋਣ ਤੱਕ। ਇਹਨਾਂ ਨੂੰ ਵੀ ਅਸੀਂ ਢੱਕ ਕੇ ਪਕਾਉਣਾ ਆ ਤੇ 2-3 ਮਿੰਟ ਬਾਅਦ ਚੈੱਕ ਕਰਦੇ ਆ। ਦੇਖੋ, ਬੈਂਗਣ ਬਿਲਕੁਲ ਸੌਫਟ ਹੋ ਗਏ ਨੇ। ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲਾਂਗੇ। ਇੱਕ ਵੱਡਾ ਚਮਚ ਕੜਾਈ ਵਿੱਚ ਤੇਲ ਪਾਵਾਂਗੇ। ਤੇਲ ਗਰਮ ਹੋਣ ਤੇ ਪਾ ਦਾਂਗੇ ਇੱਕ ਚਮਚ ਜ਼ੀਰਾ। ਜ਼ੀਰਾ ਫਰਾਈ ਹੋ ਜੇ ਤੇ ਥੋੜੀ ਜਿਹੀ ਹਿੰਗ ਪਾਵਾਂਗੇ। ਹੁਣ ਪਾ ਦਾਂਗੇ ਇਹਦੇ ਵਿੱਚ 4 ਤੋਂ 5 ਪਿਆਜ਼ ਲੰਬੇ ਕੱਟੇ ਹੋਏ ਤੇ ਪਿਆਜ਼ਾਂ ਨੂੰ ਅਸੀਂ ਇੱਥੇ ਸੌਫਟ ਹੋਣ ਤੱਕ ਪਕਾਉਣਾ ਆ, ਜਦੋਂ ਤੱਕ ਪਿਆਜ਼ ਬਿਲਕੁਲ ਸੌਫਟ ਨਹੀਂ ਹੋ ਜਾਂਦੇ। 3-4 ਮਿੰਟ ਲੱਗਣਗੇ, ਪਿਆਜ਼ ਸਾਡੇ ਬਿਲਕੁਲ ਸੌਫਟ ਹੋ ਜਾਣਗੇ। ਇਹ ਦੇਖੋ, ਥੋੜੇ ਜਿਹੇ ਫਰਾਈ ਹੋ ਗਏ ਨੇ ਪਿਆਜ਼। ਉਨੀ ਦੇਰ ਅਸੀਂ ਇੱਥੇ ਹੋਰ ਮਸਾਲੇ ਵੀ ਤਿਆਰ ਕਰਦੇ ਹਾਂ। ਇੱਥੇ 2 ਟਮਾਟਰ, ਥੋੜੀਆਂ ਲਸਣ ਦੀਆਂ ਤੁਰੀਆਂ, ਅਦਰਕ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਅਸੀਂ ਚੌਪਰ ਵਿੱਚ ਪਾ ਕੇ ਚੌਪ ਕਰ ਲਾਂਗੇ। ਦੇਖੋ, ਪਿਆਜ਼ ਬਿਲਕੁਲ ਸੌਫਟ ਹੋ ਗਏ ਨੇ, ਕਲਰ ਵੀ ਥੋੜਾ ਚੇਂਜ ਹੋ ਗਿਆ ਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜਿਹੜੇ ਅਸੀਂ ਮਸਾਲੇ ਚੌਪ ਕੀਤੇ ਸੀ। ਇਹਨਾਂ ਮਸਾਲਿਆਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਹੁਣ ਭੁੰਨਣਾ ਆ। ਇਹਨਾਂ ਨੂੰ ਮਿਕਸ ਕਰਕੇ ਅਸੀਂ ਸੁੱਕੇ ਮਸਾਲੇ ਵੀ ਇਸੇ ਟਾਈਮ ਹੀ ਐਡ ਕਰ ਦਾਂਗੇ। ਅੱਧਾ ਚਮਚ ਪਾਵਾਂਗੇ ਨਮਕ, ਅੱਧਾ ਚਮਚ ਹਲਦੀ, ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਮਿਕਸ ਕਰਕੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਾਂਗੇ। ਮਤਲਬ ਮਸਾਲੇ ਦੇ ਭੁੱਜਦਿਆਂ ਨਾਲ ਨਾਲ ਸੁੱਕੇ ਮਸਾਲੇ ਵੀ ਭੁੱਜ ਜਾਣਗੇ। ਇੱਥੇ ਦੇਖੋ, ਸਾਰੇ ਮਸਾਲੇ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ। 1 ਕੱਪ ਦੇ ਕਰੀਬ ਇੱਥੇ ਮੈਂ ਪਾਣੀ ਪਾਇਆ ਆ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਐਡ ਕਰਿਓ। ਜੇ ਥੋੜੀ ਜਿਹੀ ਰਸਮੀ ਸਬਜ਼ੀ ਖਾਣਾ ਚਾਹੁੰਦੇ ਹੋ ਤਾਂ ਪਾਣੀ ਤੁਸੀਂ ਹੋਰ ਪਾ ਸਕਦੇ ਹੋ। ਮੈਂ ਇੱਥੇ 1 ਕੱਪ ਪਾਣੀ ਹੋਰ ਪਾਵਾਂਗੀ, ਕਿਉਂਕਿ ਮੈਂ ਥੋੜੀ ਜਿਹੀ ਸਬਜ਼ੀ ਰਸਮੀ ਤੇ ਮਸਾਲੇਦਾਰ ਬਣਾਉਣਾ ਚਾਹੁੰਦੀ ਹਾਂ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਫਰਾਈ ਕੀਤੇ ਹੋਏ ਬੈਂਗਣ ਤੇ ਅਰਬੀ। ਨਾਲ ਹੀ ਪਾ ਦਾਂਗੇ 1 ਚਮਚ ਇੱਥੇ ਕਸੂਰੀ ਮੇਥੀ ਦਾ। ਹੱਥਾਂ ਨਾਲ ਕ੍ਰਸ਼ ਕਰਕੇ ਇੱਥੇ ਮੈਂ ਮੇਥੀ ਪਾਈ ਹੈ। ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ 5 ਮਿੰਟ ਲਈ ਅਸੀਂ ਇਸ ਸਬਜ਼ੀ ਨੂੰ ਹੋਰ ਪਕਾਉਣਾ ਆ ਤਾਂ ਕਿ ਸਾਰੇ ਮਸਾਲਿਆਂ ਦਾ ਫਲੇਵਰ ਅਰਬੀ ਤੇ ਬੈਂਗਣ ਵਿੱਚ ਵੀ ਆ ਜਾਵੇ।
5 ਮਿੰਟ ਬਾਅਦ ਚੈੱਕ ਕਰਾਂਗੇ। ਇਹ ਦੇਖੋ, ਸਬਜ਼ੀ ਬਣ ਕੇ ਤਿਆਰ ਹੈ। ਇੱਥੇ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ। ਹਰਾ ਧਨੀਆ ਪਾ ਕੇ ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਬਹੁਤ ਸਵਾਦ ਸਬਜ਼ੀ ਬਣਦੀ ਹੈ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਇੱਥੇ ਹੁਣ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਮੈਂ ਇਹ ਸਬਜ਼ੀ ਨੂੰ ਸਰਵ ਕਰਨ ਲੱਗੀ ਹਾਂ ਪਰੌਂਠਿਆਂ ਦੇ ਨਾਲ। ਤੁਸੀਂ ਇਹਨੂੰ ਰੋਟੀ ਨਾਲ, ਨਾਨ ਨਾਲ, ਇੱਥੋਂ ਤੱਕ ਕਿ ਚੌਲਾਂ ਨਾਲ ਵੀ ਖਾ ਸਕਦੇ ਹੋ। ਬਹੁਤ ਟੇਸਟੀ ਲੱਗਦੀ ਹੈ, ਸਾਡੇ ਘਰ ਵਿੱਚ ਸਾਰੇ ਇਹ ਸਬਜ਼ੀ ਖਾ ਲੈਂਦੇ ਨੇ। ਉਮੀਦ ਹੈ ਤੁਹਾਨੂੰ ਰੈਸਪੀ ਪਸੰਦ ਆਈ ਹੋਵੇਗੀ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੁਬਾਰਾ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।